ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਤੁਹਾਡਾ ਵੀਰ ਹੈਪੀ ਮਾਨ ਔਰ ਤੁਸੀਂ ਜੁੜ ਚੁੱਕੇ ਹੋ ਚੈਨਲ Mann Media ਦੇ ਨਾਲ। ਸਾਡੀ ਪੰਜਾਬ ਦੀ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਾਹਿਬ ਦੀ, ਲੈਂਡ ਪੂਲਿੰਗ ਐਕਟ ਦੀ ਨੀਤੀ ਲੈ ਕੇ ਆ ਰਹੀ ਹੈ। ਅਸਲ ਵਿੱਚ ਉਹ ਨੀਤੀ ਕੀ ਹੈ, ਅੱਜ ਆਪਾਂ ਇਸ ਮਾਮਲੇ ਤੇ ਗੱਲਬਾਤ ਕਰਾਂਗੇ ਜੀ ਸੀਪੀਆਈਐਮਐਲ ਲਿਬਰੇਸ਼ਨ ਦੇ ਸੂਬਾ ਸਕੱਤਰ ਕਾਮਰੇਡ ਰਾਜਵਿੰਦਰ ਰਾਣਾ ਜੀ ਨਾਲ। ਕਾਮਰੇਡ ਜੀ, ਸਤਿ ਸ਼੍ਰੀ ਅਕਾਲ ਜੀ।
ਜਿਹੜੇ ਵੀ ਦਰਸ਼ਕ ਆਪਣੇ ਸੁਣ ਰਹੇ ਨੇ, Mann Media ਨਾਲ ਜੁੜੇ ਹੋਏ ਸਾਰਿਆਂ ਨੂੰ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ। ਤੇ ਜਿਹੜੀ ਇਹ ਪਾਲਿਸੀ ਲੈ ਕੇ ਆਇਆ ਭਗਵੰਤ ਮਾਨ ਤੇ ਕੇਜਰੀਵਾਲ ਦੀ ਜੁੰਡਲੀ, ਇਹ ਬਹੁਤ ਵੱਡੀ ਪੰਜਾਬ ਦੇ ਲੋਕਾਂ ਨਾਲ ਇੱਕ ਠੱਗੀ ਹੋਣ ਜਾ ਰਹੀ ਹੈ, ਜਿਹੜਿਆਂ ਤੋਂ ਕਿਸਾਨਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਆ। ਤੇ ਆਮ ਲੋਕ ਪਿਛਲੇ ਮਤਲਬ ਇਹਨਾਂ ਨੂੰ ਤਿੰਨ ਸਾਲ ਤੋਂ ਉੱਪਰ ਹੋ ਗਿਆ, ਡੇਢ ਸਾਲ ਰਹਿ ਗਿਆ ਇਹਨਾਂ ਦਾ, ਪੂਰਾ ਖਜ਼ਾਨਾ ਇਹਨਾਂ ਨੇ ਮਤਲਬ ਰੱਜ ਕੇ ਲੁੱਟਿਆ। ਜਿਹੜੇ ਪਹਿਲਾਂ ਸਵਾਲ ਉਠਾਉਂਦੇ ਹੁੰਦੇ, ਹੁਣ ਖਜ਼ਾਨੇ 'ਚ ਨਹੀਂ ਪੈਸਾ। ਤਿੰਨ ਵਾਰੀ ਇਹ ਇਹ ਤੋਂ ਪਹਿਲਾਂ ਕਰਜ਼ਾ ਚੱਕ ਰਹੇ ਚੱਕ ਚੁੱਕੇ ਨੇ ਤੇ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਜਿਹੜੇ ਇਹ ਪਹਿਲਾਂ ਕਹਿੰਦੇ ਸੀ ਅਸੀਂ ਖਜ਼ਾਨਾ ਭਰ ਦਿਆਂਗੇ। ਹੁਣ ਇਹ ਵੀ ਇਹਨਾਂ ਦਾ ਰਹਿ ਗਿਆ ਇੱਕ ਸਾਲ, ਜਿਹੜਾ ਇਕੱਤੀ ਮਾਰਚ ਆਉਣੀ ਹੈ, ਇੱਕੋ ਹੀ ਆਉਣੀ ਹੈ, ਉਦੋਂ ਗਾਂਹ ਵਾਲੇ ਨੂੰ ਤਾਂ ਵੋਟਾਂ ਪੈ ਜਾਣਗੀਆਂ। ਉਦੋਂ ਨੂੰ ਇੱਕ ਤਾਂ ਇਹ ਚਾਹੁੰਦੇ ਨੇ ਵੀ ਖਜ਼ਾਨੇ 'ਚ ਕਿਵੇਂ ਨਾ ਕਿਵੇਂ ਪੈਸਾ ਲਿਆਂਦਾ ਜਾਵੇ ਤੇ ਉਸ ਪੈਸੇ ਨੂੰ ਫਿਰ ਲੋਕਾਂ ਦੇ ਵਿੱਚ ਵੰਡ ਕੇ ਕੁਛ ਆਪਦੀ ਜਿਹੜੀ ਜਿੰਨਾ ਗ੍ਰਾਫ ਇਹਨਾਂ ਦਾ ਥੱਲੇ ਆਇਆ, ਇੰਨਾ ਕਦੇ ਕਿਸੇ ਸਰਕਾਰ ਦਾ ਨਹੀਂ ਸੀ ਆਇਆ, ਵੀ ਉਹਨੂੰ ਠੀਕ ਕੀਤਾ ਜਾਵੇ। ਤੇ ਦੂਜਾ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਨੇ ਲੋਕ ਸਭਾ ਦੀਆਂ ਜਾਂ ਇੱਕ ਦੋ ਸਟੇਟਾਂ ਦੇ ਵਿੱਚ ਹੋਰ, ਉੱਥੇ ਫੰਡ ਮਤਲਬ ਕਿਵੇਂ ਇਕੱਠਾ ਕੀਤਾ ਜਾਵੇ। ਪੰਜਾਬ ਨੂੰ ਲੁੱਟ ਕੇ ਇਹਨਾਂ ਨੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਦਾ ਖਰਚਾ ਕਰਨਾ, ਤਾਂ ਉਹਦੇ ਲਈ ਇੱਕ ਇਹ ਬਹੁਤ ਵੱਡੀ ਪਾਲਿਸੀ ਜਿਹੜੀ ਲੈ ਕੇ ਆਏ, ਇੱਕ ਦਲਾਲੀ ਕਰ ਰਹੇ ਨੇ ਇਹ ਜ਼ਮੀਨ ਦੀ। ਜਿਹੜੇ ਅੱਗੇ ਪ੍ਰਾਪਰਟੀ ਡੀਲਰ ਹੁੰਦੇ ਸੀ, ਕੇਜਰੀਵਾਲ ਤੇ ਭਗਵੰਤ ਮਾਨ ਰਲ ਕੇ ਮਤਲਬ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਮਤਲਬ ਖੇਤੀ ਵਾਹੁਣ ਵਾਲੀ ਜਿਹੜੀ ਜ਼ਮੀਨ ਆ, ਉਪਜਾਊ ਜ਼ਮੀਨ ਆ, ਉਹ ਅਕਵਾਇਰ ਕਰਕੇ ਲੈਂਡ ਪੂਲਿੰਗ ਪੌਲਿਸੀ ਦੇ ਤਹਿਤ ਉੱਥੇ ਮਤਲਬ ਇੱਕ ਸਬਜ਼ ਬਾਗ ਆਮ ਲੋਕਾਂ ਨੂੰ ਵੀ ਦਿਖਾ ਰਹੇ ਨੇ। ਮਤਲਬ ਚਾਲੀ ਬਿਆਲੀ ਤੇ ਤਰਤਾਲੀ ਹਜ਼ਾਰ ਏਕੜ ਤਾਂ ਲੈਣੀ ਹੈ ਇਹਨਾਂ ਨੇ, ਮਤਲਬ ਜਿਹੜੇ ਅਰਬਨ ਸਟੇਟ ਦੇ ਨਾਂ ਥੱਲੇ ਪੰਦਰਾਂ ਵੀਹ ਹਜ਼ਾਰ ਏਕੜ ਕਰਨੀ ਆ ਵੀ ਅਸੀਂ ਜੀ ਉਦਯੋਗਿਕ ਇਕਾਈਆਂ ਇੱਥੇ ਸਥਾਪਿਤ ਕਰਾਂਗੇ, ਉਹਦੇ ਲਈ ਚਾਹੀਦੀ ਆ। ਹੁਣ ਆਮ ਲੋਕਾਂ ਦੇ ਸਾਹਮਣੇ ਜਿਹੜੀ ਅਸੀਂ ਗੱਲ ਰੱਖਣੀ ਚਾਹੁੰਦੇ ਆ ਉਹ ਇਹ ਆ ਵੀ ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨੇ ਕਦੇ ਮੰਗ ਨਹੀਂ ਕੀਤੀ, ਪਹਿਲੀ ਇੱਥੇ ਕਲੋਨੀਆਂ ਇੰਨੀਆਂ ਕੱਟੀਆਂ ਹੋਈਆਂ ਨੇ ਜਿਨ੍ਹਾਂ 'ਚ ਪਲਾਟ ਨਹੀਂ ਵਿਕ ਰਹੇ। ਦੂਜੀ ਗੱਲ ਜਿਹੜਾ ਇਹ ਫੈਲਾ ਰਹੇ ਨੇ ਵੀ ਕਿਸਾਨਾਂ ਨੂੰ ਜੀ ਬੜਾ ਫਾਇਦਾ ਹੋਊ। ਹੁਣ ਇਹ ਪਾਲਿਸੀ ਕੀ ਹੈ ਵੀ ਇੱਕ ਏਕੜ ਜ਼ਮੀਨ ਜੇ ਕਿਸੇ ਕਿਸਾਨ ਦੀ ਆਉਂਦੀ ਹੈ, ਉਹਦੇ 'ਚ ਇੱਕ ਹਜ਼ਾਰ ਗਜ ਦਾ ਪਲਾਟ ਦੇਵਾਂਗੇ ਤੇ ਦੋ ਸੌ ਗਜ ਦੇਵਾਂਗੇ ਅਸੀਂ ਕਮਰਸ਼ੀਅਲ ਪਲਾਟ। ਹੁਣ ਇੱਕ ਏਕੜ ਜ਼ਮੀਨ ਲੈ ਕੇ ਕੋਈ ਨਗਦ ਪੈਸਾ ਨਹੀਂ ਦੇਣਾ ਕਿਸਾਨਾਂ ਨੂੰ। ਕਿਸਾਨਾਂ ਦੀ ਜ਼ਮੀਨ ਤਿੰਨ ਸਾਲਾਂ 'ਚ ਅਸੀਂ ਅੱਗੇ ਡਿਵੈਲਪ ਕਰਾਂਗੇ। ਇੱਕ ਸਾਲ ਇਹਨਾਂ ਦਾ, ਡੇਢ ਸਾਲ ਰਹਿ ਗਿਆ ਸਰਕਾਰ ਦਾ, ਉਦੋਂ ਬਾਅਦ ਮਤਲਬ ਉਹ ਦਸ ਸਾਲਾਂ 'ਚ ਡਿਵੈਲਪਮੈਂਟ ਹੋਊਗੀ, ਪੰਦਰਾਂ 'ਚ ਹੋਊ, ਵੀਹ 'ਚ ਹੋਊ। ਇੱਥੇ ਹੋਇਆ ਪਹਿਲਾਂ ਵੀ ਇੱਕ ਦੋ, ਮਤਲਬ ਲੁਧਿਆਣੇ ਦੇ ਆਲੇ ਦੁਆਲੇ ਕੀਤੀ ਸੀ ਇਹਨਾਂ ਨੇ, ਵੀਹ ਵੀਹ ਸਾਲ ਹੋ ਗਏ, ਹਲੇ ਤੱਕ ਡਿਵੈਲਪ ਨਹੀਂ ਹੋਈਆਂ। ਹੁਣ ਕਿਸਾਨ ਆਪਦਾ ਗੁਜ਼ਾਰਾ ਕਰ ਰਹੇ ਨੇ, ਆਪਦੇ ਰੁਜ਼ਗਾਰ ਉਹਦੇ ਤੇ ਚਲਾ ਰਹੇ ਨੇ, ਉਹ 'ਚ ਮਜ਼ਦੂਰਾਂ ਨੂੰ ਵੀ ਕੰਮ ਮਿਲਦਾ। ਹੁਣ ਉਹ ਪੰਤਾਲੀ ਹਜ਼ਾਰ ਏਕੜ ਤੁਸੀਂ ਉਪਜਾਊ ਜ਼ਮੀਨ ਇਹਦੇ 'ਚ ਲਿਆ ਦਿਓ, ਪੰਜ ਰੁਪਏ ਤੁਸੀਂ ਦਿਓ ਨਾ ਕਿਸਾਨ ਨੂੰ, ਤੇ ਉਲਟਾ ਤੁਸੀਂ ਕਹੋ ਵੀ ਜਦੋਂ ਇਹ ਮਤਲਬ ਆਪਦੇ ਕੋਲੇ ਰੇਟ ਤੈਅ ਕਰ ਲੇ ਵੀ ਜਿਹੜਾ ਗਜ ਦਾ ਰੇਟ ਆ ਜੀ ਪੈਂਤੀ ਹਜ਼ਾਰ ਹੋਊਗਾ ਤੇ ਜਿਹੜਾ ਉਦਯੋਗਿਕ ਇਕਾਈ ਦਾ ਪਲਾਟ ਆ ਉਹ ਸੱਠ ਹਜ਼ਾਰ ਹੋਊ। ਇਹ ਤਾਂ ਮਾਰਕੀਟ ਤੈਅ ਕਰੂ ਵੀ ਕੋਈ ਖਰੀਦਦਾਰ ਹੈ ਕਿ ਨਹੀਂ ਹੈ। ਤੁਸੀਂ ਇੰਨੀ ਚਾਲੀ ਪੰਤਾਲੀ ਹਜ਼ਾਰ ਏਕੜ ਅਸਲ 'ਚ ਕੀ ਹੈ, ਲੋਕਾਂ ਨਾਲ ਇੱਕ ਬਹੁਤ ਵੱਡਾ ਧੋਖਾ ਤੇ ਠੱਗੀ ਹੋਣ ਜਾ ਰਹੀ ਹੈ ਪੰਜਾਬ ਨਾਲ। ਇਹ ਇੰਨੀ ਜ਼ਮੀਨ ਦਿਖਾ ਕੇ ਵਰਲਡ ਬੈਂਕ ਤੋਂ ਲੈਣਗੇ ਕਰਜ਼ਾ, ਕਰਜ਼ਾ ਲੈ ਕੇ ਵੀ ਅਸੀਂ ਸ਼ਹਿਰ ਡਿਵੈਲਪ ਕਰਨੇ ਨੇ, ਪੰਜ ਰੁਪਏ ਇਹਨਾਂ ਦੇ ਖਜ਼ਾਨੇ 'ਚ ਇਹਨਾਂ ਨੇ ਛੱਡੇ ਨਹੀਂ। ਤੇ ਦੂਜਾ ਆਮ ਲੋਕਾਂ ਨਾਲ ਧੋਖਾ ਕਰਨਗੇ ਵੀ ਅਸੀਂ ਤੁਹਾਨੂੰ ਪਲਾਟ ਕੱਢਾਂਗੇ, ਡਰਾ ਕੱਢਾਂਗੇ। ਜਿਵੇਂ ਚੰਡੀਗੜ੍ਹ ਦੇ ਵਿੱਚ ਇੱਕ ਪਲਾਟ ਜੇ ਤੁਸੀਂ ਐਪਲੀਕੇਸ਼ਨ ਦੇਣੀ ਆ ਤਾਂ ਪੰਜ ਲੱਖ ਰੁਪਈਆ ਇਹਨਾਂ ਨੇ ਰੱਖਿਆ ਹੋਇਆ ਉਹਦੇ ਨਾਲ ਸਿਕਿਉਰਿਟੀ ਵਜੋਂ। ਉਹ ਜੇ ਸੌ ਐਪਲੀਕੇਸ਼ਨ ਵੀ ਹੋ ਸਕਦੀ ਹੈ, ਦੋ ਸੌ ਵੀ। ਹੁਣ ਦੋ ਸੌ ਬੰਦੇ ਤੋਂ ਇੱਕ ਪਲਾਟ ਦੇ ਲਈ ਪੰਜ ਪੰਜ ਲੱਖ ਇਕੱਠਾ ਕਰ ਲਓ। ਇੱਥੇ ਜੇ ਦੋ ਲੱਖ ਢਾਈ ਲੱਖ ਵੀ ਰੱਖ ਦੇਣ, ਮਿਡਲ ਕਲਾਸ ਤੋਂ ਪੈਸਾ ਇਕੱਠਾ ਕਰ ਲੈਣਗੇ, ਜਿਹੜਾ ਖਜ਼ਾਨੇ 'ਚ ਆਪਦੇ ਜਣੇ ਦਿਖਾ ਦੇਣਗੇ ਕਿ ਸਾਡੇ ਕੋਲੇ ਜੇ ਇੰਨਾ ਪੈਸਾ ਇਕੱਠਾ ਕਰਤਾ। ਉਹ ਵਿਚਾਰੇ ਤੁਰੇ ਫਿਰਨਗੇ ਮਿਡਲ ਕਲਾਸ ਵਾਲੇ ਫਿਰ ਦਸ ਸਾਲ ਵੀ ਸਾਡਾ ਪਲਾਟ ਕਿੱਥੇ ਹੈ ਜੀ। ਤੇ ਕਿਸਾਨਾਂ ਨੂੰ ਇੱਕ ਰੁਪਈਆ ਨਹੀਂ ਮਿਲਣਾ, ਜਿਹਦੇ ਕਰਕੇ ਹਾਲੇ ਨੌਜਵਾਨਾਂ ਨੂੰ ਲੱਗਦਾ, ਜਿਹੜੀ ਨਵੀਂ ਪੀੜ੍ਹੀ ਹੈ ਜਿਹੜੀ ਖੇਤੀ ਨਾਲੋਂ ਟੁੱਟ ਚੁੱਕੀ ਹੈ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਮਤਲਬ ਚਾਰ ਕਰੋੜ ਜਿਹੜਾ ਇਹ ਦਿਖਾਉਂਦੇ ਨੇ ਕਿੱਲੇ ਦਾ ਸਾਨੂੰ ਮਿਲੂਗਾ ਤੇ ਅਸੀਂ ਪਤਾ ਨਹੀਂ ਮਤਲਬ ਉਹ ਚਾਰ ਕਰੋੜ ਦੇ ਕਿੱਲੇ ਵੇਚ ਕੇ ਅਸੀਂ ਬਾਹਰ ਜ਼ਮੀਨ ਬਣਾ ਲਾਂਗੇ ਜਾਂ ਅਸੀਂ ਕੋਈ ਕਾਰੋਬਾਰ ਕਰ ਲਾਂਗੇ। ਇੱਕ ਨਗਦ ਨਵਾਂ ਪੈਸਾ ਨਹੀਂ ਇਹਨਾਂ ਨੇ ਦੇਣ ਜਾ ਰਹੀ ਸਰਕਾਰ। ਜਦੋਂ ਇਹ ਗੱਲ ਦਾ ਨੌਜਵਾਨਾਂ ਨੂੰ ਪਤਾ ਲੱਗ ਗਿਆ, ਬਜ਼ੁਰਗ ਜਿਹੜੇ ਖੇਤੀ ਨਾਲ ਜੁੜੇ ਹੋਏ ਨੇ ਉਹ ਤਾਂ ਪਹਿਲਾਂ ਹੀ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਜੱਟ ਜ਼ਮੀਨ ਇਕੱਲਾ ਇਹ ਨਹੀਂ ਵੀ ਉਹ ਉਹਦੇ ਉਹਦੀ ਕੋਈ ਕੀਮਤ ਆ। ਜ਼ਮੀਨ ਜਿਵੇਂ ਮਾਂ ਅੱਠ ਮਹੀਨੇ ਪੇਟ 'ਚ ਰੱਖ ਕੇ ਪਾਲਦੀ ਹੈ ਬੱਚੇ ਨੂੰ, ਖੁਰਾਕ ਦਿੰਦੀ ਹੈ, ਜ਼ਮੀਨ ਸਾਰੀ ਉਮਰ ਮਤਲਬ ਬੰਦੇ ਨੂੰ ਅਨਾਜ ਦਿੰਦੀ ਹੈ, ਪੇਟ ਪਾਲਦੀ ਹੈ। ਇਹ ਮਾਂ ਦਾ ਦਰਜਾ ਇਸੇ ਲਈ ਦਿੱਤਾ ਗਿਆ ਮਤਲਬ ਆਪਣੀ ਜ਼ਮੀਨ ਨੂੰ। ਹੁਣ ਇਹਨਾਂ ਨੇ ਮਤਲਬ ਉਹਦੀ ਕੀਮਤ ਪਾਉਣੀ ਸ਼ੁਰੂ ਕਰਤੀ। ਪੀੜ੍ਹੀਆਂ ਦੀਆਂ ਪੀੜ੍ਹੀਆਂ ਪਲੀਆਂ ਨੇ ਇਸ ਜ਼ਮੀਨ ਦੇ ਉੱਤੋਂ, ਕੋਈ ਹੋਰ ਉਦਯੋਗ ਨਹੀਂ। ਵਿਦੇਸ਼ਾਂ 'ਚ ਪਾਬੰਦੀ ਲੱਗ ਗਈ, ਨਾ ਕੈਨੇਡਾ ਝੱਲਣ ਨੂੰ ਤਿਆਰ ਆ, ਨਾ ਅਮਰੀਕਾ ਝੱਲਣ ਨੂੰ ਤਿਆਰ ਆ, ਨਾ ਆਸਟ੍ਰੇਲੀਆ ਵਾਲਿਆਂ ਨੇ ਸਖਤੀ ਕਰਤੀ। ਤਾਂ ਇੰਨੀ ਨੌਜਵਾਨ ਪੀੜ੍ਹੀ ਜਾਊਗੀ ਕਿੱਥੇ?
ਤੇ ਇਹ ਇੰਨੇ ਮਹਿੰਗੇ ਪਲਾਟ ਜਿਹੜੇ ਇਹ ਕਹਿ ਰਹੇ ਨੇ, ਇੱਕ ਪਾਸੇ ਧੋਖਾ ਦੇ ਰਹੇ ਨੇ ਲੋਕਾਂ ਨੂੰ ਵੀ ਅਸੀਂ ਗਰੀਬ ਜਨਤਾ ਨੂੰ ਸਸਤੇ ਮਕਾਨ ਮੁਹੱਈਆ ਕਰਾਂਗੇ, ਦੂਜੇ ਪਾਸੇ ਕਹਿ ਰਹੇ ਨੇ ਵੀ ਪੈਂਤੀ ਹਜ਼ਾਰ ਨੂੰ ਉੱਥੇ ਗਜ ਦਾ ਰੇਟ ਹੋਊ, ਤੀਹ ਹਜ਼ਾਰ ਨੂੰ ਗਜ ਦਾ ਰੇਟ ਹੋਊ, ਸੱਠ ਹਜ਼ਾਰ ਨੂੰ ਗਜ ਦਾ ਰੇਟ ਕਮਰਸ਼ੀਅਲ ਪਲਾਟ ਦਾ ਹੋਊ। ਇਹ ਦੋਨਾਂ ਗੱਲਾਂ ਚੋਂ ਕਿਹੜੀ ਗੱਲ ਹੈ ਸੱਚ ਹੈ ਤੇ ਕਿਹੜੀ ਝੂਠ ਆ, ਇਹ ਤਾਂ ਲੋਕਾਂ ਦੇ ਸਾਹਮਣੇ ਹੀ ਆ ਗਿਆ। ਤਾਂ ਉਹਦੇ ਲਈ ਵੀ ਇਹ ਜਨਤਾ ਆਊ ਕਿੱਥੋਂ? ਜੇ ਸੱਚੀ ਮੁੱਚੀ ਜਿਹੜਾ ਇਹ ਵਿਕਾਸ ਕਹਿੰਦੇ ਨੇ ਵੀ ਅਸੀਂ ਪੰਜਾਬ ਦਾ ਵਿਕਾਸ, ਕਦੇ ਵੀ ਜ਼ਮੀਨਾਂ ਅਕਵਾਇਰ ਕਰਕੇ ਵਿਕਾਸ ਨਹੀਂ ਹੁੰਦਾ। ਮਤਲਬ ਜੇ ਇਹ ਸੱਚੀ ਮੁੱਚੀ ਚਾਹੁੰਦੇ ਸੀ ਤਾਂ ਪਿੰਡਾਂ ਨੂੰ ਵਧੀਆ ਮਤਲਬ ਸੀਵਰੇਜ ਪਾਉਂਦੇ, ਮਤਲਬ ਪਿੰਡਾਂ ਦੇ ਅੰਦਰ ਪਾਰਕ ਬਣਾਉਂਦੇ। ਬਹੁਤ ਸਾਰੀ ਜਨਤਾ ਪਿੰਡਾਂ 'ਚ ਰਹਿਣਾ ਪਸੰਦ ਕਰਦੀ ਜੇ ਉਹਦਾ ਮਾਹੌਲ ਵਧੀਆ ਹੋਵੇ। ਤੇ ਉਲਟਾ ਇਹ ਆ ਵੀ ਸ਼ਹਿਰ ਅੱਧ ਤੋਂ ਵੱਧ ਖਾਲੀ ਪਏ ਨੇ, ਜਿਹਨਾਂ ਮੁਤਾਬਕ ਮੰਨ ਲਈਏ ਵੀ ਪੱਚੀ ਪਰਸੈਂਟ ਲੋਕਾਂ ਕੋਲੇ ਮਕਾਨ ਹੈ ਨਹੀਂ, ਪੱਚੀ ਤੀਹ ਪਰਸੈਂਟ ਜ਼ਮੀਨ ਹਰ ਸ਼ਹਿਰ ਦੇ ਵਿੱਚ ਪਲਾਟ ਲਾ ਲਓ ਖਾਲੀ ਜਗ੍ਹਾ ਪਈ ਆ, ਉਹ ਡਿਵੈਲਪ ਕਰ ਲੈਣ। ਉਹਨਾਂ ਨੂੰ ਕਹਿ ਦੇਣ ਵੀ ਛੇ ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਜਿਹੜਾ ਨਹੀਂ ਪਲਾਟ ਤੇ ਭਾਈ ਮਕਾਨ ਬਣਾਊਗਾ ਉਹ ਅਸੀਂ ਅਕਵਾਇਰ ਕਰ ਲਾਂਗੇ, ਤੇ ਲੋਕਾਂ ਨੂੰ ਮਿਲ ਸਕਦੇ ਨੇ। ਹੁਣ ਸ਼ਹਿਰਾਂ ਦੇ ਵਿੱਚ ਤਾਂ ਖਾਲੀ ਪਈਆਂ ਨੇ ਥਾਵਾਂ, ਫਲੈਟ ਜਿਹੜੇ ਪਹਿਲਾਂ ਬਣੇ ਹੋਏ ਨੇ ਉਹ ਤੀਜਾ ਹਿੱਸਾ ਉਹ ਖਾਲੀ ਪਏ ਨੇ, ਤੇ ਨਵੇਂ ਬਣਾ ਕੇ ਪਹਿਲੀ ਗੱਲ ਤਾਂ ਇਹਨਾਂ ਦੀ ਗਾਹਾਂ ਨੂੰ ਸਰਕਾਰ ਨਹੀਂ ਆਉਂਦੀ। ਇੱਕ ਡੇਢ ਸਾਲ ਦੇ ਵਿੱਚ ਲੋਕਾਂ ਨਾਲ ਇੱਕ ਬਹੁਤ ਵੱਡਾ ਠੱਗੀ ਆ, ਜਿਹੜਾ ਅਰਬਾਂ ਰੁਪਈਆਂ ਦਾ ਸਕੈਂਡਲ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਸਾਹਮਣੇ ਆਊਗਾ। ਤੇ ਲੋਕ ਪੰਜਾਬ ਦੇ ਇੰਨੇ ਮੂਰਖ ਵੀ ਨਹੀਂ। ਇਹ ਠੀਕ ਹੈ ਵੀ ਜਿਹੜੇ ਆਗੂ ਹਿੱਸਾ, ਚਾਹੇ ਉਹ ਕਿਸਾਨਾਂ ਦਾ, ਚਾਹੇ ਉਹ ਜਥੇਬੰਦੀਆਂ ਦਾ, ਚਾਹੇ ਪੋਲੀਟੀਕਲ ਹਿੱਸਾ, ਉਹ ਤਾਂ ਇਹਨਾਂ ਦੀ ਠੱਗੀ ਨੂੰ ਸਮਝ ਗਿਆ। ਆਮ ਜਨਤਾ ਨੂੰ ਇਹ ਦੋ ਚਾਰ ਮਹੀਨਿਆਂ 'ਚ ਸਾਫ਼ ਹੋ ਜੂ ਚੀਜ਼, ਤੇ ਇਹ ਇੰਚ ਜ਼ਮੀਨ ਲੋਕਾਂ ਦੀ ਮਤਲਬ ਇੱਥੇ ਅਕਵਾਇਰ ਨਹੀਂ ਕਰ ਸਕਣੀ। ਪੰਜਾਬ ਦੇ ਲੋਕ ਇੱਕ ਵਿਰਸਾ ਲੜਨ ਵਾਲੇ ਲੋਕਾਂ ਦਾ, ਤੇ ਇਹਨਾਂ ਨੇ ਪਹਿਲਾਂ ਮੋਦੀ ਨਾਲ ਵੀ ਟੱਕਰ ਲਈ ਆ, ਉਹਦੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਨੇ। ਜੱਟ ਜ਼ਮੀਨ ਪਿੱਛੇ ਕਤਲ ਕਰ ਦਿੰਦਾ ਆਪਦੇ ਸਕੇ ਭਰਾਵਾਂ ਦਾ, ਤੇ ਇੰਨੀ ਜ਼ਮੀਨ ਇਹ ਜਿਹੜੀ ਕਹਿੰਦੇ ਨੇ ਵੀ ਅਸੀਂ ਪੰਜਾਹ ਸੱਠ ਮਤਲਬ ਹਜ਼ਾਰ ਏਕੜ ਜ਼ਮੀਨ ਅਸੀਂ ਐਂ ਮਤਲਬ ਉਹ ਕਰ ਲਾਂਗੇ। ਇੱਥੇ ਇਤਿਹਾਸ ਰਿਹਾ ਉਲਟਾ, ਮਤਲਬ ਆਪਣੇ ਮਜ਼ਾਰਾ ਮੂਵਮੈਂਟ ਦਾ, ਜਿਹੜੀ ਵੀਹ ਲੱਖ ਏਕੜ ਜ਼ਮੀਨ ਲੋਕਾਂ ਨੇ ਵੰਡੀ ਆ, ਮਤਲਬ ਆਪਣੇ ਜਿਹੜੇ ਪਹਿਲਾਂ ਰਾਜੇ ਮਹਾਰਾਜਾ ਨੇ ਮਤਲਬ ਉਹ ਕਰ ਕਰ ਲਈ ਸੀ, ਜਾਂ ਅੰਗਰੇਜ਼ਾਂ ਨੇ, ਜ਼ਗੀਰਦਾਰਾਂ ਨੇ ਕੋਲੇ ਸੀ ਦੋ ਦੋ ਤਿੰਨ ਤਿੰਨ ਪਿੰਡ। ਇੱਕ ਲੰਮਾ ਲੜਨ ਦਾ ਇੱਕ ਵਿਰਸਾ ਰਿਹਾ ਪੰਜਾਬ ਦੇ ਲੋਕਾਂ ਦਾ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਭਗਤ ਸਿੰਘ ਗਦਰੀ ਬਾਬਿਆਂ ਦਾ, ਕਰਤਾਰ ਸਰਾਭਿਆਂ ਦਾ, ਤੇ ਅੱਜ ਵੀ ਉਹ ਵਿਰਸਾ ਕਾਇਮ ਆ, ਅੱਜ ਵੀ ਲੋਕ ਲੜ ਰਹੇ ਨੇ। ਜਿਹੜਾ ਮੋਦੀ ਕਹਿੰਦੇ ਸੀ ਝੁਕਦਾ ਨਹੀਂ, ਉਹਨੂੰ ਵੀ ਝੁਕਣਾ ਪਿਆ। ਤੇ ਭਗਵੰਤ ਮਾਨ ਨੂੰ ਇਹ ਭੁਲੇਖਾ ਵੀ ਪਤਾ ਨਹੀਂ ਮੈਨੂੰ ਬਾਨਵੇਂ ਸੀਟਾਂ ਦੇਤੀਆਂ ਤਾਂ ਪਤਾ ਨਹੀਂ ਮੈਂ ਪਟਾ ਲਿਖਿਆ ਲਿਆ, ਜਿਵੇਂ ਸੁਖਬੀਰ ਬਾਦਲ ਕਹਿੰਦਾ ਸੀ ਮੈਂ ਤਾਂ ਤੀਹ ਸਾਲ ਰਾਜ ਕਰੂੰ। ਇਹ ਵੀ ਕਿਤੇ ਭੁਲੇਖਾ ਪਾਲਦੇ ਨੇ, ਤੇ ਇਹ ਠੱਗੀ ਲੋਕ ਨਹੀਂ ਵੱਜਣ ਦੇਣਗੇ। ਅਸੀਂ ਵੀ ਡਟ ਕੇ ਇਹਦਾ ਵਿਰੋਧ ਕਰਦੇ ਹਾਂ ਤੇ ਡਟ ਕੇ ਕਰਾਂਗੇ। ਤੇ ਇੱਕ ਪਾਸੇ ਕਹਿ ਰਹੇ ਨੇ ਵੀ ਪਿੰਡਾਂ ਦੇ ਲੋਕਾਂ ਦੀ ਸਹਿਮਤੀ ਬਿਨਾਂ ਅਸੀਂ ਇੱਕ ਏਕੜ ਜ਼ਮੀਨ ਅਕਵਾਇਰ ਨਹੀਂ ਕਰਾਂਗੇ।
ਹੁਣ ਦੂਜੇ ਪਾਸੇ ਕਿਸੇ ਪਿੰਡ ਦੀ ਪੰਚਾਇਤ ਨੂੰ, ਕਿਸੇ ਗ੍ਰਾਮ ਸਭਾ ਨੂੰ ਇਹਨਾਂ ਨੇ ਕੋਈ ਕਲੀਅਰ ਕਰਕੇ ਕੋਈ ਲੋਕਾਂ ਦੇ ਵਿੱਚ ਵੰਡਿਆ ਹੋਵੇ ਵੀ ਭਾਈ ਸਾਡੀ ਆ ਪਾਲਿਸੀ ਆ, ਉਦੋਂ ਬਾਅਦ ਲੋਕਾਂ ਦੀ ਸਹਿਮਤੀ ਲਈ ਹੋਵੇ, ਇੱਕ ਵੀ ਮਤਲਬ ਉਹ ਨਹੀਂ। ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਤੋਂ ਪੁੱਛਣਾ ਤੇ ਚਾਹੀਦਾ ਤਾਂ ਵੀ ਅਸੀਂ ਭਾਈ ਤੁਹਾਡੀ ਇਹ ਜ਼ਮੀਨ ਅਕਵਾਇਰ ਕਰ ਰਹੇ ਹਾਂ, ਤੁਸੀਂ ਸਹਿਮਤ ਹੋ ਕਿ ਨਹੀਂ ਸਹਿਮਤ ਹੋ? ਮਤਲਬ ਚੁੱਪ ਕਰਕੇ ਉੱਥੇ ਐਲਾਨ ਕਰ ਦੇਣਗੇ, ਲਾਗੂ ਕਰਾ ਦੇਣਗੇ ਥੱਲੇ ਇਸ ਕਿਸਮ ਨਾਲ। ਤਾਂ ਇਹਦੀ ਜਨਤਾ ਮਤਲਬ ਜਿਹੜੇ ਲੋਕਾਂ 'ਚ ਵੀ ਅਸੀਂ ਵੀ ਮੁੜ ਕੇ ਕਿਸਾਨ ਅੰਦੋਲਨ ਨਹੀਂ ਖੜਾ ਹੋਣਾ, ਉਦੋਂ ਵੱਡਾ ਅੰਦੋਲਨ ਖੜਾ ਹੋਣਾ ਜਿਹੜੇ 'ਚ ਮਜ਼ਦੂਰ ਵੀ ਸ਼ਾਮਲ ਹੋਣਗੇ, ਕਿਉਂਕਿ ਮਜ਼ਦੂਰਾਂ ਨੂੰ ਇਹ 'ਚ ਕੀ ਮਿਲੂਗਾ? ਜਿਹੜੇ ਜ਼ਮੀਨਾਂ ਤੇ ਕੋਈ ਮਤਲਬ ਦਿਹਾੜੀਆਂ ਕਰਦਾ, ਕੋਈ ਆਪਦੇ ਮਤਲਬ ਪਸ਼ੂ ਪਾਲਦਾ, ਕੋਈ ਆਪਦਾ ਰੁਜ਼ਗਾਰ ਤੋਰਦਾ ਉੱਥੇ, ਕੋਈ ਹਿੱਸੇ ਠੇਕੇ ਤੇ ਲੈ ਕੇ, ਉਹ ਜਨਤਾ ਦਾ ਕੀ ਬਣੂਗਾ? ਮਤਲਬ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਆਪਦੇ ਪਰਿਵਾਰ ਪਾਲ ਰਹੀ ਹੈ, ਮਜ਼ਦੂਰਾਂ ਬਾਰੇ ਕੀ ਪਾਲਿਸੀ ਹੈ? ਤੇ ਕਿਸਾਨ ਆਪਦੇ ਬੱਚੇ ਕਿੱਥੋਂ ਪਾਲਣਗੇ? ਜ਼ਮੀਨ ਇਹ ਲੈ ਲੈਣਗੇ ਕਿ ਤੀਹ ਹਜ਼ਾਰ ਰੁਪਈਆ ਅਸੀਂ ਕਿੱਲੇ ਮਗਰ ਤੁਹਾਨੂੰ ਦੇਵਾਂਗੇ ਮੁਆਵਜ਼ਾ, ਜਿਹੜੀ ਸੱਤਰ ਅੱਸੀ ਹਜ਼ਾਰ ਨੂੰ ਕਿੱਲਾ ਲੱਗਦੀ ਹੈ ਜ਼ਮੀਨ, ਤੇ ਉਹ ਤੀਹ ਹਜ਼ਾਰ ਨਾਲ ਲੋਕ ਗੁਜ਼ਾਰਾ ਕਰ ਲੈਣਗੇ ਆਪਦਾ? ਤੇ ਇੱਕ ਬਹੁਤ ਵੱਡਾ ਲੋਕਾਂ ਨਾਲ ਧੋਖਾ ਮਤਲਬ ਸ਼ਾਮਲ ਹੋਊ, ਬਹੁਤ ਵੱਡੀ ਫਰਾਡ ਆ, ਬਹੁਤ ਵੱਡੀ ਠੱਗੀ ਆ, ਜਿਹੜੇ ਲੋਕ ਥੋੜੇ ਦਿਨਾਂ 'ਚ ਹੀ ਸਮਝ ਕੇ ਸੜਕਾਂ ਤੇ ਉਤਰਨਗੇ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ।
ਆਪਣੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜਾ ਗੱਲ ਕਰਦਾ ਸੀ ਨਾ ਵੀ ਮੈਂ ਮਤਲਬ ਭਗਤ ਸਿੰਘ ਦੀਆਂ ਲੀਹਾਂ ਤੇ ਚੱਲੂੰਗਾ, ਮੈਂ ਮਤਲਬ ਜੱਟਾਂ ਦਾ ਮੁੰਡਾ ਗਾ, ਜੱਟਾਂ ਦਾ ਦੁੱਖ ਦਰਦ ਸਮਝੂੰਗਾ, ਇਹਨਾਂ ਸਾਰੀਆਂ ਗੱਲਾਂ ਦੇ ਉਹ ਉਲਟ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਇਹ ਕੋਈ ਭਗਤ ਸਿੰਘ ਦੀ ਲੀਹ ਨਹੀਂ, ਇਹ ਮਤਲਬ ਕਾਰਪੋਰੇਟ ਘਰਾਣਿਆਂ ਦੇ ਦਲਾਲ ਨੇ ਕੇਜਰੀਵਾਲ ਤੇ ਭਗਵੰਤ ਮਾਨ, ਜੋ ਕਾਰਪੋਰੇਟ ਘਰਾਣੇ ਮਤਲਬ ਕਰ ਰਹੇ ਨੇ। ਹੁਣ ਭਗਤ ਸਿੰਘ ਲੜਿਆ ਸੀ ਬ੍ਰਿਟੇਨ ਜਿਹੜਾ ਮਤਲਬ ਇੰਗਲੈਂਡ ਦਾ ਸਾਮਰਾਜ ਸੀ ਉਹਦੇ ਖਿਲਾਫ। ਇਹ ਅੱਜ ਉਦੋਂ ਵੀ ਵੱਡੀਆਂ, ਉਦੋਂ ਇੱਕ ਈਸਟ ਇੰਡੀਆ ਕੰਪਨੀ ਸੀ, ਹੁਣ ਉਦੋਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਸੱਠ ਸੱਠ ਦੇਸ਼ਾਂ 'ਚ ਕੰਮ ਕਰਦੀਆਂ ਨੇ, ਉਹਨਾਂ ਦੀ ਦਲਾਲੀ ਤੇ ਉਤਰੇ ਹੋਏ ਨੇ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਾਂ ਕੋਈ ਮਤਲਬ ਉਹਦੀ ਬਸੰਤੀ ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਨਹੀਂ ਬਣਦਾ। ਇਨਕਲਾਬ ਜਿੰਦਾਬਾਦ ਅਸੀਂ ਤਾਂ ਉਦੋਂ ਵੀ ਕਹਿੰਦੇ ਸੀ ਵੀ ਅਧੂਰਾ ਨਾਅਰਾ ਲਾਉਂਦੇ ਨੇ, ਇਹਨਾਂ ਨੇ ਕਦੇ ਨਹੀਂ ਕਿਹਾ ਸਾਮਰਾਜ ਮੁਰਦਾਬਾਦ। ਤੇ ਅੱਜ ਵੀ ਇਹ ਮਤਲਬ ਪਿਛਲੇ ਤਿੰਨ ਢਾਈ ਤਿੰਨ ਸਾਲਾਂ ਦੇ ਵਿੱਚ ਸਾਬਤ ਹੋ ਗਿਆ ਵੀ ਇਹ ਬਹੁਤ ਵੱਡਾ ਦਲਾਲ ਉਹਨਾਂ ਦਾ ਸਾਬਤ ਹੋ ਰਿਹਾ। ਜਿਹੜਾ ਕਹਿੰਦਾ ਸੀ ਵੀ ਮੇਰਾ ਹਰਾ ਪੈਨ ਲੋਕਾਂ ਦੇ ਹੱਕ 'ਚ ਚੱਲੂਗਾ, ਅੱਜ ਉਹ ਹਰਾ ਪੈਨ ਮਜ਼ਦੂਰਾਂ ਦੇ ਖਿਲਾਫ ਵੀ ਚੱਲ ਰਿਹਾ, ਅੱਜ ਉਹ ਹਰਾ ਪੈਨ ਕਿਸਾਨਾਂ ਦੇ ਖਿਲਾਫ ਵੀ ਚੱਲ ਰਿਹਾ। ਅੱਜ ਜਿਹੜਾ ਕੱਲ ਧਰਨਾ ਤੱਕ ਬਹਿੰਦਾ ਸੀ, ਅੱਜ ਕੁੜੀਆਂ ਤੋਂ ਲੈ ਕੇ ਕੋਈ ਤਬਕਾ ਹੈ ਯਾਨੀ ਜਿਹੜਾ ਨੂੰ ਨਾ ਕੁੱਟਿਆ ਹੋਵੇ। ਤੇ ਇਹਦਾ ਜਵਾਬ ਲੋਕ ਆਉਣ ਵਾਲੇ ਸਮੇਂ 'ਚ ਦੇਣਗੇ ਵੀ ਇਹ ਭਗਤ ਸਿੰਘ ਦਾ ਵਾਰਸ ਆ ਜਾਂ ਇਹ ਅੰਗਰੇਜ਼ਾਂ ਦਾ ਸਾਮਰਾਜੀਆਂ ਦਾ ਦਲਾਲ ਆ ਜਾਂ ਪਿੱਠੂ ਆ।
ਜਿਹੜਾ ਬਿਕਰਮ ਸਿੰਘ ਮਜੀਠੀਆ ਹੈ, ਮਾਨ ਸਰਕਾਰ ਕਹਿ ਰਹੀ ਹੈ ਕਿ ਉਹ ਇੱਕ ਨਸ਼ਾ ਤਸਕਰ ਦੇ ਰੂਪ 'ਚ ਫੜਿਆ, ਪਰ ਸੋਸ਼ਲ ਮੀਡੀਆ ਦੇ ਵੱਖ-ਵੱਖ ਹੋਰ ਜਿੰਨੇ ਵੀ ਵਕੀਲ ਨੇ, ਉਹ ਸਾਰੇ ਕਹਿ ਰਹੇ ਨੇ ਉਹਦੇ ਪੱਖ 'ਚ ਵੀ ਇਹਦੇ ਤੇ ਮਤਲਬ ਜਿਹੜਾ ਕੇਸ ਹੈ ਉਹ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ ਕੇਸ ਹੈ। ਭਗਵੰਤ ਮਾਨ ਮਤਲਬ ਇਹ ਸਿੱਧ ਕਰ ਰਿਹਾ ਹੈਗਾ ਵੀ ਮੈਂ ਇੱਕ ਨਸ਼ਾ ਤਸਕਰ ਨੂੰ ਫੜਿਆ। ਤੁਹਾਡਾ ਉਹਦੇ ਬਾਰੇ ਕੀ ਕਹਿਣਾ ਜੀ?
ਅਸੀਂ ਕਹਿੰਦੇ ਵੀ ਦੇਖੋ ਜੀ, ਇਹ ਰਾਜਨੀਤੀ ਨੂੰ ਬਣਾ ਲਿਆ ਇਹਨਾਂ ਨੇ ਬਿਜ਼ਨਸ। ਪਹਿਲਾਂ ਉਹ 'ਚ ਇਨਵੈਸਟ ਕਰਦੇ ਨੇ, ਫਿਰ ਉਹ 'ਚੋਂ ਅਰਬਾਂ ਖਰਬਾਂ ਰੁਪਈਆ ਕਮਾਉਂਦੇ ਨੇ। ਇਹ ਬਿਕਰਮ ਮਜੀਠੀਏ ਦੀ ਵੀ ਇਹੀ ਸਥਿਤੀ ਹੈ। ਪਹਿਲਾਂ ਇਹ ਕਰਜ਼ਾਈ ਸੀ, ਮਤਲਬ ਕੋਈ ਬੈਂਕ ਦਾ ਕਰਜ਼ਾ ਨਹੀਂ ਸੀ ਮੁੜ ਰਿਹਾ, ਕੋਈ ਇਹਦੇ ਕੋਲੇ ਕੰਪਨੀ ਨਹੀਂ ਸੀ, ਕੋਈ ਹੋਰ ਇਸ ਕਿਸਮ ਦੇ ਧੰਦੇ ਨਹੀਂ ਇਹਦੇ ਕੋਲੇ। ਪਰ ਜਦੋਂ ਮਤਲਬ ਇਹ ਸੱਤਾ 'ਚ ਆਏ ਦੋ ਹਜ਼ਾਰ ਪੰਜ ਤੋਂ ਬਾਅਦ ਬਾਦਲ ਸਰਕਾਰ ਵੇਲੇ ਮੰਤਰੀ ਬਣਿਆ, ਤਾਂ ਲਾਜ਼ਮੀ ਹੈ ਜੇ ਬਿਕਰਮ ਮਜੀਠੀਆ ਸਹੀ ਹੈ ਤਾਂ ਉਹ ਕਹਿੰਦਾ ਮੈਂ ਇਮਾਨਦਾਰ ਹਾਂ, ਮੈਂ ਬੇਦਾਗ ਹਾਂ, ਤਾਂ ਉਹਨੂੰ ਆਪਣੀ ਪ੍ਰਾਪਰਟੀ ਦੇ ਅੰਕੜੇ ਮਤਲਬ ਸਾਫ਼ ਕਰ ਦੇਣੇ ਚਾਹੀਦੇ ਨੇ ਲੋਕਾਂ ਨਾਲ, ਤਾਂ ਕਿ ਹੋਰ ਵੀ ਲੋਕਾਂ ਨੂੰ ਕਲੀਅਰ ਹੋ ਜੂ। ਹੁਣ ਜਿਹੜੀਆਂ ਅਫਵਾਹਾਂ ਉੱਡਦੀਆਂ ਨੇ ਕੋਈ ਗਲਤ ਨਹੀਂ, ਮਤਲਬ ਇਹਨੇ ਅਰਬਾਂ ਖਰਬਾਂ ਦੀ ਜਾਇਦਾਦ ਬਣਾਈ ਆ। ਲੋਕਾਂ ਨੇ ਤਾਂ ਮਤਲਬ ਪਿਛਲੀਆਂ ਚੋਣਾਂ 'ਚ, ਉਦੋਂ ਪਹਿਲਾਂ ਵਾਲੀਆਂ ਚੋਣਾਂ 'ਚ ਹੀ ਫਤਵਾ ਦੇਤਾ ਸੀ ਵੀ ਭਾਈ ਇਹ ਚਿੱਟਾ ਵੀ ਵੇਚਦੇ ਨੇ, ਇਹਨਾਂ ਨੂੰ ਪੈਸਾ ਚਾਹੀਦਾ, ਕੁਝ ਵੀ ਕਰ ਸਕਦੇ ਨੇ। ਤੇ ਹੁਣ ਇੰਨੀ ਤੇਜ਼ੀ ਨਾਲ ਜਾਇਦਾਦ ਕਿਸੇ ਵੀ ਉਦਯੋਗ ਤੋਂ ਤੋਂ ਨਹੀਂ ਬਣਦੀ ਜਿੰਨਾ ਇਹ ਮਤਲਬ ਰਾਜਨੀਤਿਕ ਕਿਸੇ ਨੂੰ ਫਾਇਦਾ ਪਹੁੰਚਾ ਕੇ, ਮਤਲਬ ਕਾਲੇ ਕਾਰੋਬਾਰ ਕਰਕੇ, ਚਿੱਟੇ ਦਾ ਕਾਰੋਬਾਰ ਕਰਕੇ। ਚਿੱਟਾ ਤੇ ਮਜੀਠੀਆ ਆਮ ਲੋਕਾਂ ਦਾ ਇੱਕ ਨਾਂ ਬਣ ਗਿਆ ਸੀ, ਉਹ 'ਚ ਸ਼ਾਮਲ ਨੇ। ਹੁਣ ਚਿੱਟਾ ਤਾਂ ਹੁਣ ਵੇਚ ਲਿਆ, ਉਹਦਾ ਤਾਂ ਹੁਣ ਕੋਈ ਪ੍ਰੂਫ ਨਹੀਂ ਥਿਆਉਣਾ। ਉਹ ਉਦੋਂ ਵੀ ਇਹਨੇ ਨਾਂ ਲੈਤਾ ਸੀ ਆਪਣੇ ਭੋਲੇ ਨੇ, ਡੀਐਸਪੀ ਨੇ, ਹਾਂ ਵੀ ਇਹ ਜੀ ਕਾਰੋਬਾਰ ਮਤਲਬ ਮਜੀਠੀਏ ਦਾ। ਉਦੋਂ ਕਿਉਂਕਿ ਸਰਕਾਰ ਇਹਨਾਂ ਦੀ ਸੀ, ਜਿਹਦੇ ਕਰਕੇ ਕੋਈ ਇਹਨੂੰ ਪੁੱਛਣ ਵਾਲਾ ਨਹੀਂ ਸੀ, ਫੜ ਕੇ ਉਹਨਾਂ ਦੇ ਹੋਰਾਂ ਤੇ ਪਰਚੇ ਦਰਜ ਕਰਤੇ ਤੇ ਇਹ ਆਪ ਬਾਹਰ ਸੀ। ਜਿਹਦੇ ਕੋਲੇ ਨਹੀਂ ਇਸ ਕਿਸਮ ਦਾ ਮਤਲਬ ਕੋਈ ਕਾਰੋਬਾਰ ਚ, ਤਾਂ ਇਹ ਸਾਫ਼ ਕਰੇ ਵੀ ਇੰਨੀ ਤੇਜ਼ੀ ਨਾਲ ਇਹਦੀ ਪ੍ਰਾਪਰਟੀ ਵਧੀ ਕਿਵੇਂ ਆ। ਜੇ ਸ਼ਿਮਲੇ ਤੱਕ ਇਹਦੀਆਂ ਪ੍ਰਾਪਰਟੀਆਂ ਬਣੀਆਂ ਨੇ, ਪੰਜ ਕੰਪਨੀਆਂ ਖੜੀਆਂ ਕੀਤੀਆਂ ਨੇ, ਤਾਂ ਕੰਪਨੀਆਂ 'ਚ ਕਿੱਥੋਂ ਪੈਸਾ ਆਇਆ, ਆਮ ਲੋਕਾਂ ਨੂੰ ਵੀ ਪਤਾ ਲੱਗੇ। ਤਾਂ ਇਹ ਜਿਹੜਾ ਭਗਵੰਤ ਮਾਨ ਠੀਕ ਹੈ ਵੀ ਮਤਲਬ ਇਹ ਠਾ ਰਿਹਾ ਸਵਾਲ, ਪਰ ਇਹਦੇ ਆਪਦੀ ਪਾਰਟੀ ਦੇ ਵੀ ਬੰਦੇ ਇਹੀ ਕੁਛ ਕਰ ਰਹੇ ਨੇ। ਆਮਦਨ ਤੋਂ ਵੱਧ ਜਾਇਦਾਦ ਖੁਦ ਭਗਵੰਤ ਮਾਨ ਵੀ ਬਣਾ ਰਿਹਾ। ਇਹ ਆਉਣ ਵਾਲੇ ਦਿਨਾਂ 'ਚ ਜਦੋਂ ਸੱਤਾ 'ਚ ਨਾ ਰਹੇ, ਅਸੀਂ ਤਾਂ ਕਹਿੰਦੇ ਆ ਵੀ ਇਹ ਚੰਗੀ ਗੱਲ ਆ, ਲੋਕਾਂ ਦੇ ਸਾਹਮਣੇ ਇਹਨਾਂ ਦੇ ਪਾਜ ਉਗੜਨ। ਤਾਂ ਪਹਿਲਾਂ ਇਹ ਚੱਲਦੇ ਸੀ, ਮਿਲ ਕੇ ਖੇਡਦੇ ਸੀ ਵੀ ਕਾਂਗਰਸ ਅਕਾਲੀ ਦਲ ਦੇ ਦਬਾ ਦਿੰਦੀ ਸੀ ਮਤਲਬ ਜਿਹੜੇ ਸਕੈਂਡਲ ਸੀ, ਕਿਉਂਕਿ ਇਹਨਾਂ ਦੀਆਂ ਰਿਸ਼ਤੇਦਾਰੀਆਂ ਤੇ ਦੇ ਕਾਰੋਬਾਰ ਸਾਂਝੇ ਨੇ, ਜਿਹਦੇ ਕਰਕੇ ਪਹਿਲਾਂ ਲੋਕਾਂ ਦੇ ਖਿਲਾਫ ਬੋਲਦੇ, ਜਦੋਂ ਸੱਤਾ 'ਚ ਆ ਜਾਂਦੇ ਉਦੋਂ ਕਿਸੇ ਦੀ ਪੜਤਾਲ ਨਹੀਂ ਸੀ ਹੁੰਦੀ। ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਕਿਹਾ ਸੀ ਵੀ ਮੈਂ ਇਹਨਾਂ ਨੂੰ ਪਿਓ ਪੁੱਤਾਂ ਨੂੰ ਫੜ ਕੇ ਜੇਲ੍ਹ 'ਚ ਸਿੱਟ ਦੂੰ, ਮੈਂ ਇਹਨਾਂ ਦੀ ਜਾਇਦਾਦ ਦੇ ਖੁਲਾਸੇ ਕਰੂੰਗਾ।
ਤੇ ਜਦੋਂ ਬਾਦਲ ਦੀ ਸਰਕਾਰ ਆਈ, ਉਦੋਂ ਕਿਹਾ ਵੀ ਇਹਦੇ ਮਹਿਲਾਂ ਤੇ ਭੱਠਲ ਨੇ ਮਤਲਬ ਵੀ ਇਹ ਸਵਾਲ ਉਠਾਇਆ ਸੀ, ਖੁਦ ਕਾਂਗਰਸ ਦੀ ਸੀ, ਇਹ ਤੋਂ ਮਹਿਲਾਂ ਤੇ ਰੰਗ ਨਹੀਂ ਸੀ ਹੁੰਦਾ ਆਪਦੇ, ਮਤਲਬ ਇਹ ਹਾਲਤ ਸੀ। ਤੇ ਉਦੋਂ ਬਾਅਦ ਫਿਰ ਸਾਰਾ ਕਰਜ਼ਾ ਕਿਵੇਂ ਲਹਿ ਗਿਆ ਕੈਪਟਨ ਦਾ ਵੀ? ਇਹ ਮੁੜ ਕੇ ਨਾ ਇਹਨਾਂ ਨੇ ਬਾਦਲ ਫੜਿਆ, ਨਾ ਬਾਦਲ ਨੇ ਕੈਪਟਨ ਫੜਿਆ, ਦੋਨੇ ਰਲ ਕੇ ਖੇਡਦੇ ਸੀ। ਹੁਣ ਤੀਜੀ ਆ ਗਈ, ਤੀਜੀ ਨੇ ਕੁਝ ਚੀਜ਼ਾਂ ਨੰਗੀਆਂ ਕੀਤੀਆਂ ਨੇ। ਕੱਲ ਨੂੰ ਜਦੋਂ ਇਹਨਾਂ ਦੀ ਸਰਕਾਰ ਨਾ ਰਹੀ ਤਾਂ ਲਾਜ਼ਮੀ ਇਹੀ ਕੁਝ ਫਿਰ ਭਗਵੰਤ ਮਾਨ ਨਾਲ ਵਾਪਰਨਾ। ਇਹਦੀ ਮਾਂ ਤੋਂ ਲੈ ਕੇ ਇਹਨਾਂ ਦੀਆਂ ਭੈਣਾਂ ਤੱਕ ਦੀ ਪ੍ਰਾਪਰਟੀ ਦੀ ਜਾਂਚ ਇਹਦੀ ਵੀ ਹੋਊਗੀ। ਅਸੀਂ ਕਹਿੰਦੇ ਵੀ ਮਜੀਠੀਆ ਨੇ ਲੁੱਟ ਮਚਾਈ ਆ, ਜਮਾਂ ਨੰਗੀ ਚਿੱਟੀ ਲੁੱਟ ਮਚਾਈ ਆ, ਜਿਹੜੀ ਇਹਦੀ ਪੜਤਾਲ ਹੋਣੀ ਚਾਹੀਦੀ ਆ। ਇਹ ਲੋਕਾਂ ਦਾ ਜਿਹੜਾ ਪੈਸਾ ਲੁੱਟਿਆ, ਇਹ ਜ਼ਬਤ ਹੋਣਾ ਚਾਹੀਦਾ। ਜਿਹੜਾ ਕਹਿੰਦੇ ਨੇ ਵੀ ਚਾਰ ਲੱਖ ਕਰੋੜ ਘਾਟੇ 'ਚ ਵਗ ਗਿਆ, ਇਹ ਦੱਸਣ ਵੀ ਮਤਲਬ ਘਾਟੇ 'ਚ ਕਾਹਦੇ ਲਈ, ਲੋਕਾਂ ਨੂੰ ਤਾਂ ਕੁਝ ਨਹੀਂ ਮਿਲਿਆ ਉਹਦੇ 'ਚੋਂ। ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ, ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ। ਜਿਵੇਂ ਹੁਣ ਇਹ ਆਹ ਜਿਹੜਾ ਚਾਲੀ ਪੰਜਾਹ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨਗੇ, ਇਹ ਜੋ ਤੁਹਾਡਾ ਕੀ ਖਿਆਲ ਆ ਵੀ ਕਾਰਪੋਰੇਟ ਘਰਾਣਿਆਂ ਚੋਂ ਦਲਾਲੀ ਨਹੀਂ ਖਾਣਗੇ? ਬਹੁਤ ਮੋਟੀਆਂ ਦਲਾਲੀਆਂ ਹੋਣਗੀਆਂ, ਵਿੱਚ ਹਿੱਸੇ ਹੋਣਗੇ ਇਹਨਾਂ ਦੇ। ਤਾਂ ਐਵੇਂ ਜੇ ਕੋਈ ਮਜੀਠੀਏ ਦੇ ਮਤਲਬ ਕਿਤੇ ਜਲੰਧਰ ਕਲੋਨੀ ਕੱਟੀ ਜਾਂਦੀ ਆ, ਉਹ 'ਚ ਹਿੱਸਾ ਬੋਲ ਰਿਹਾ। ਜਿੰਨੀ ਚੰਡੀਗੜ੍ਹ ਦੇ ਆਲੇ ਦੁਆਲੇ ਕਲੋਨੀ ਮਤਲਬ ਜ਼ਮੀਨਾਂ ਦੇ ਉੱਤੇ ਮਤਲਬ ਕਲੋਨੀਆਂ ਕੱਟੀਆਂ ਗਈਆਂ ਨੇ, ਉਹ 'ਚ ਬਾਦਲ ਵੀ ਜਿਹੜਾ ਇਹਨਾਂ ਦਾ ਖਜ਼ਾਨਚੀ ਸੀ ਸ਼ਰਮਾ, ਉਹਦੇ ਨਾਂ ਤੇ ਇਹ ਮਤਲਬ ਪ੍ਰਾਪਰਟੀ ਪੈਸਾ ਇਹਨਾਂ ਦਾ ਹੁੰਦਾ ਸੀ ਲੁੱਟਿਆ ਹੋਇਆ ਤੇ ਨਾਂ ਉਹਦਾ ਚੱਲਦਾ ਸੀ। ਐਵੇਂ ਜੇ ਕੋਈ ਇੱਕ ਗਰੁੱਪ ਕਾਂਗਰਸੀਆਂ ਦਾ ਸੀ। ਹੁਣ ਇਹੀ ਰੇਤਾ ਬਜਰੀ ਤੇ ਸਾਰੇ ਮਾਮਲਿਆਂ 'ਚ ਹੁਣ ਆਮ ਆਦਮੀ ਪਾਰਟੀ ਦੇ ਸੋਰਸ ਖੜੇ ਹੋ ਗਏ ਤੇ ਚਿੱਟੇ ਦੇ ਕਾਰੋਬਾਰਾਂ 'ਚ ਹੁਣ ਇਹਨਾਂ ਦੇ ਨਾਂ ਵੀ ਬੋਲਣ ਲੱਗ ਗਏ, ਕਿਉਂਕਿ ਚਿੱਟਾ ਇਹੋ ਜਿਹਾ ਜਿਹੜਾ ਬਹੁਤ ਜਲਦੀ ਪੈਸਾ ਜਿੱਥੋਂ ਮਤਲਬ ਹੁੰਦਾ, ਇਹਨਾਂ ਨੂੰ ਪੈਸਾ ਚਾਹੀਦਾ ਰਾਜਨੀਤਿਕ ਬੰਦਿਆਂ ਨੂੰ, ਤਾਂ ਪੈਸਾ ਇੱਥੋਂ ਹੀ ਆ ਸਕਦਾ। ਤੇ ਮਜੀਠੀਆ ਚਾਹੇ ਕਿੰਨਾ ਮਰਜ਼ੀ ਮਤਲਬ ਹੁਣ ਕਾਂਗਰਸੀਏ ਵੀ ਰੌਲਾ ਪਾਉਣ, ਉਦੋਂ ਕਾਂਗਰਸੀਏ ਵੀ ਕਹਿੰਦੇ ਰਹੇ ਨੇ ਵੀ ਹਾਂ ਇਹਨੇ ਮਤਲਬ ਲੋੜ ਤੋਂ ਵੱਧ ਜਾਇਦਾਦ ਬਣਾਈ ਆ, ਅਸੀਂ ਇਹਨਾਂ ਦੀ ਜਾਂਚ ਕਰਾਂਗੇ। ਅਸੀਂ ਤਾਂ ਇਹਨੂੰ ਮੰਨਦੇ ਹਾਂ ਵੀ ਇਹਨਾਂ ਦੀ ਜਾਂਚ ਜੱਚ ਕੇ ਹੋਣੀ ਚਾਹੀਦੀ ਆ ਤੇ ਇਹਦੀ ਸੋਰਸ ਦਾ ਪਤਾ ਲੱਗਣਾ ਚਾਹੀਦਾ ਵੀ ਜਦੋਂ ਸੱਤਾ 'ਚ ਆਉਂਦੇ ਨੇ ਉਹਦੀ ਇਹਨਾਂ ਦੀ ਪ੍ਰਾਪਰਟੀ ਦੁੱਗਣੀ ਚੌਗੁਣੀ ਦਸ ਗੁਣਾ ਸੌ ਗੁਣਾ ਕਿਵੇਂ ਮਤਲਬ ਵੱਧਦੀ ਹੈ, ਜਦੋਂ ਸੱਤਾ 'ਚ ਨਹੀਂ ਹੁੰਦੇ ਉਦੋਂ ਕਿਉਂ ਨਹੀਂ ਵੱਧਦੀ ਇਹਨਾਂ ਦੀ। ਤਾਂ ਇਸ ਲਈ ਇਹ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਗਿਆ, ਅਸੀਂ ਇਹਨੂੰ ਦਰੁਸਤ ਮੰਨਦੇ ਹਾਂ। ਇਹਨਾਂ ਸਾਰਿਆਂ ਦੀ ਮਤਲਬ ਜਿਹੜਾ ਖਜ਼ਾਨਾ ਲੁੱਟਿਆ ਇਹਨਾਂ ਦੇ ਘਰਾਂ 'ਚ ਹੀ ਹੈ, ਉਹ ਵਸੂਲਿਆ ਜਾਣਾ ਚਾਹੀਦਾ। ਭੁਗਤ ਰਹੇ ਨੇ ਲੋਕ, ਤੀਜੇ ਦਿਨ ਟੈਕਸ ਲਾ ਦਿੰਦੇ ਨੇ ਵੀ ਮਤਲਬ ਜੀ ਖਜ਼ਾਨੇ 'ਚ ਪੈਸਾ ਹੈ ਨਹੀਂ। ਸੋ ਅਸੀਂ ਇਹਨੂੰ ਜਿਹੜਾ ਮਾਮਲਾ ਇਹਨੂੰ ਦਰੁਸਤ ਮੰਨਦੇ ਹਾਂ ਵੀ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਤੇ ਮਜੀਠੀਏ ਨੂੰ ਵੀ ਜਵਾਬ ਦੇਣਾ ਚਾਹੀਦਾ।
ਵੀ ਜਿਹੜਾ ਮਾਨ ਸਰਕਾਰ ਨੇ ਇੱਕ ਯੁੱਧ ਚਲਾਇਆ, ਯੁੱਧ ਨਸ਼ਿਆਂ ਵਿਰੁੱਧ, ਉਹਨੇ ਬੜੇ ਗਰੀਬਾਂ ਦੇ ਘਰ ਢਾਏ ਨੇ। ਦੀ ਥਾਰ ਵਾਲੀ ਬੀਬੀ ਵੱਜਦੀ ਸੀ, ਨਾ ਤਾਂ ਉਹਨੇ ਉਹਦਾ ਘਰ ਢਾਇਆ ਹੈਗਾ ਤੇ ਨਾ ਹੁਣ ਉਹ ਮਜੀਠੀਏ ਦੇ ਘਰ ਵੱਲ ਜਾ ਰਿਹਾ। ਕੀ ਤੁਹਾਨੂੰ ਲੱਗਦਾ ਵੀ ਉਹ ਮਜੀਠੀਏ ਦਾ ਘਰ ਢਾਹ ਸਕਦਾ ਗਾ?
ਇਹ ਜੀ ਹਮੇਸ਼ਾ ਜਿਹੜੀ ਵੀ ਗਾਜ ਗਿਰ ਡਿੱਗਦੀ ਆ, ਉਹ ਗਰੀਬਾਂ ਤੇ ਆਉਂਦੀ ਹੈ। ਮਤਲਬ ਪਹਿਲਾਂ ਵੀ ਅਸੀਂ ਜਦੋਂ ਇੱਥੇ ਅੰਦੋਲਨ ਚਲਾਇਆ ਸੀ, ਅੱਠ ਨੌ ਮਹੀਨੇ ਚੱਲਿਆ ਸਾਡਾ ਨਸ਼ਿਆਂ ਦੇ ਖਿਲਾਫ, ਉਦੋਂ ਵੀ ਕੀ ਕਰਦੇ ਸੀ, ਕੋਈ ਮਤਲਬ ਪੀੜਤ ਹੋ ਗਿਆ ਜਿਹੜਾ ਮੁੰਡਾ ਨੌਜਵਾਨ ਲੱਗ ਗਿਆ ਨਸ਼ਿਆਂ ਤੇ, ਉਹਦੇ ਤੋਂ ਮਤਲਬ ਇਹ ਤੋਂ ਕਿਸੇ ਤੇ ਮਤਲਬ ਪੁੜੀ ਦਾ, ਕਿਸੇ ਤੇ ਦੋ ਪੁੜੀਆਂ ਦਾ ਦੋ ਸੌ ਬੰਦਾ ਅੰਦਰ ਕਰਤਾ ਸੀ ਇਹਨਾਂ ਨੇ, ਤਾਂ ਕਿ ਇਹ ਦਿਖਾਉਣ ਵੀ ਅਸੀਂ ਦੇਖੋ ਜੀ ਕਿੰਨੇ ਨੌਜਵਾਨ ਫੜ ਲਏ। ਹੁਣ ਵੀ ਅਸੀਂ ਕਹਿੰਦੇ ਆ ਵੀ ਜਿਹੜੇ ਇਹ ਮਤਲਬ ਵੱਡਿਆਂ ਦੇ ਤਾਂ ਕਦੇ ਵੀ ਨਹੀਂ, ਇਹ 'ਚ ਬਹੁਤ ਵੱਡੇ ਵੱਡੇ ਮਗਰਮੱਛ ਨੇ, ਇਹ 'ਚ ਪੁਲਿਸ ਦੇ ਅੱਧੇ ਅਧਿਕਾਰੀ ਸ਼ਾਮਲ ਨੇ। ਮਤਲਬ ਕਿੰਨੇ ਬੰਦਿਆਂ ਤੇ ਡੀਐਸਪੀ ਤੋਂ ਲੈ ਕੇ ਡੀਆਈਜੀ ਤੱਕ ਰਾਜੀਤ ਵਰਗਿਆਂ ਤੇ ਪਰਚੇ ਦਰਜ ਹੋਏ ਨੇ, ਜਿਹੜੇ ਭਗੌੜੇ ਨੇ, ਫੜੇ ਨਹੀਂ ਜਾ ਰਹੇ, ਤਾਂ ਉਹਨਾਂ ਦੇ ਘਰਾਂ ਤੇ ਫੇਰਨਗੇ ਬੁਲਡੋਜ਼ਰ ਇਹ ਮਜੀਠੀਏ ਤੇ ਫੇਰਨ, ਇਹਨਾਂ ਦੇ ਐਮਐਲਏ ਦਾ ਵੀ ਨਾਂ ਬੋਲਣੇ ਸ਼ੁਰੂ ਹੋ ਗਏ, ਉਧਰ ਨੂੰ ਮੂੰਹ ਕਰਨ। ਤਾਂ ਇਹ ਆਮ ਤੌਰ ਤੇ ਗਰੀਬਾਂ ਤੇ ਮਤਲਬ ਕਿਸੇ ਦੇ ਘਰ ਢਾਹ ਕੇ ਇਹ ਮਤਲਬ ਸ਼ੋਅ ਐ ਕਰਦਾ ਵੀ ਅਸੀਂ ਬਹੁਤ ਵੱਡੇ ਮਤਲਬ ਤਸਕਰਾਂ ਦੇ ਘਰ ਢਾਹ ਤੇ, ਉਹਦਾ ਬਹੁਤ ਛੋਟੀਆਂ ਮੱਛੀਆਂ ਨੇ ਘੜੇ ਦੀਆਂ ਵਿਚਾਰੀਆਂ, ਜਿਹੜੇ ਵੱਡੇ ਤਸਕਰ ਨੇ ਉਧਰ ਨੂੰ ਤਾਂ ਹਲੇ ਵੀ ਮੂੰਹ ਨਹੀਂ ਕਰ ਰਹੇ ਇਹ।
ਵਿਜੇ ਸਿੰਗਲਾ ਹਨਾ ਜੀ, ਐਮ ਐਲ ਏ ਹੈ, ਜਦੋਂ ਭਗਵੰਤ ਮਾਨ ਨੇ ਉਦੋਂ ਫੜਿਆ ਸੀ ਇਹਨਾਂ ਨੂੰ, ਪਹਿਲਾਂ ਮਤਲਬ ਦੋਸ਼ੀ ਕਰਾਰ ਦਿੱਤਾ ਸੀ, ਕਹਿੰਦਾ ਮੇਰੇ ਕੋਲੇ ਪੱਕੇ ਸਬੂਤ ਨੇ ਵੀ ਮੈਂ ਵਿਜੇ ਸਿੰਗਲਾ ਰਿਸ਼ਵਤਖੋਰੀ ਦੇ ਮਾਮਲੇ 'ਚ ਫੜਿਆ ਗਿਆ। ਜਾਂ ਤਾਂ ਭਗਵੰਤ ਮਾਨ ਉਦੋਂ ਝੂਠ ਬੋਲਦਾ ਸੀ ਜਾਂ ਭਗਵੰਤ ਮਾਨ ਹੁਣ ਝੂਠ ਬੋਲ ਰਿਹਾ ਜਦੋਂ ਇਹਨਾਂ ਨੂੰ ਕਲੀਨ ਚਿੱਟ ਦਿੱਤੀ ਹੈਗੀ। ਤੁਹਾਡੇ ਸ਼ਹਿਰ ਦਾ ਹੈਗਾ ਵਿਜੇ ਸਿੰਗਲਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਕਿਸੇ ਵੀ ਇਹਨਾਂ ਦੇ ਮੰਤਰੀਆਂ ਤੋਂ ਐਮਐਲਏ ਦੀ ਜੇ ਤੁਸੀਂ ਜਾਂਚ ਕਰ ਲਓ, ਕਰਪਸ਼ਨ ਸਾਰੀ ਕਰ ਰਹੇ ਨੇ। ਇਹ ਕਰਪਟ ਹੈਗਾ ਜਿਹੜਾ ਕੋਈ, ਇਹ ਨੰਗੀ ਹੋਣੀ ਹੈ ਜਦੋਂ ਇਹਨਾਂ ਦੀ ਸਰਕਾਰ ਬਾਗੀ। ਹੁਣ ਭਗਵੰਤ ਮਾਨ ਨੇ, ਅਸੀਂ ਵੀ ਇਹੀ ਸਵਾਲ ਉਠਾਇਆ ਪ੍ਰੈਸ ਦੇ ਵਿੱਚ, ਪ੍ਰੈਸ ਬਿਆਨ ਵੀ ਦਿੱਤਾ ਵੀ ਭਗਵੰਤ ਮਾਨ ਆਮ ਲੋਕਾਂ ਨੂੰ ਜਵਾਬ ਦੇਣ। ਜੇ ਤਾਂ ਭਗਵੰਤ ਮਾਨ ਝੂਠਾ ਤਾਂ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਜਿਹੜਾ ਕਹਿੰਦਾ ਸੀ ਸਬੂਤ ਮੇਰੇ ਕੋਲੇ ਨੇ, ਤੇ ਜੇ ਸਬੂਤ ਕੋਲੇ ਨੇ ਤਾਂ ਫਿਰ ਉਹ ਕੱਢਦਾ ਕਿਉਂ ਨਹੀਂ? ਤੇ ਦੂਜੇ ਪਾਸੇ ਇਹਨੂੰ ਵੀ ਚਾਹੀਦਾ ਵੀ ਮਤਲਬ ਇਹ ਐ ਨਹੀਂ ਵੀ ਕਰਪਸ਼ਨ ਨਹੀਂ ਕੀਤੀ, ਹਾਂ ਕਰਪਸ਼ਨ ਕੀਤੀ ਇਹਨਾਂ ਨੇ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਜਦੋਂ ਵੀ ਕੋਈ ਮੰਤਰੀ ਬਣਦਾ ਤਾਂ ਕਮਿਸ਼ਨ ਉਹਨਾਂ ਦਾ ਤੈਅ ਹੈ। ਤੇ ਇਹ ਇਹਨਾਂ ਇਹਨਾਂ ਦੇ ਵੀ ਮਤਲਬ ਬਠਿੰਡੇ ਤੋਂ ਲੈ ਕੇ ਜਿੱਥੇ ਜਿੱਥੇ ਜ਼ਮੀਨਾਂ ਖਰੀਦੀਆਂ ਨੇ ਸਿੰਗਲੇ ਨੇ, ਥੋੜੇ ਜਿਹੇ ਚਿਰ 'ਚ ਉਹ ਵੀ ਸਾਹਮਣੇ ਆ ਜਾਣਗੀਆਂ ਵੀ ਕਿੰਨੀ ਕਰਪਸ਼ਨ ਕੀਤੀ ਹੈ। ਤਾਂ ਇਹਦੇ ਲਈ ਵੀ ਮਤਲਬ ਇਹ ਸਟੰਟਬਾਜ਼ੀ ਕਰ ਰਿਹਾ ਭਗਵੰਤ ਮਾਨ, ਮਤਲਬ ਕੋਈ ਕਰਪਸ਼ਨ ਦੇ ਖਿਲਾਫ ਲੜਾਈ ਨਹੀਂ, ਮਤਲਬ ਆਮ ਲੋਕਾਂ ਨੂੰ ਮਤਲਬ ਦਿਖਾਉਣ ਦੇ ਵਾਸਤੇ ਇਹ ਵੱਡੇ ਵੱਡੇ ਮਤਲਬ ਦਾਅਵੇ ਕਰਦਾ, ਚੁਟਕਲੇ ਸੁਣਾਉਂਦਾ। ਤਾਂ ਇਸ ਮਾਮਲੇ ਦੇ ਵਿੱਚ ਵੀ ਹੁਣ ਚੁੱਪ ਕਰਕੇ ਕਲੀਨ ਚਿੱਟ ਦੇਤੀ। ਕਲੀਨ ਚਿੱਟ ਦੇਤੀ ਤਾਂ ਬਹੁਤ ਸਾਰੇ ਬੰਦੇ ਉਦੋਂ ਵੀ ਸਹੀ ਕਹਿ ਰਹੇ ਸੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਅੱਜ ਨਾਲ ਫਿਰਦੇ ਨੇ ਵਿਜੇ ਸਿੰਗਲੇ ਦੇ, ਵੀ ਹਾਂ ਜੀ ਸਾਡਾ ਬਹੁਤ ਮਤਲਬ ਸਾਡੇ ਭਗਵੰਤ ਮਾਨ ਨੇ ਬਹੁਤ ਮਤਲਬ ਇਹ ਰਿਸ਼ਵਤਖੋਰ ਫੜ ਲਿਆ ਤੇ ਅਸੀਂ ਇਹਦੀ ਹਮਾਇਤ ਕਰਦੇ ਹਾਂ। ਅੱਜ ਵੀ ਉਹ ਵਿਜੇ ਸਿੰਗਲੇ ਦੇ ਨਾਲ ਫਿਰਦੇ ਨੇ ਜਿਹੜੇ ਕਹਿੰਦੇ ਆ ਵੀ ਹਾਂ ਜੀ ਇਹ ਤਾਂ ਬਹੁਤ ਸੱਚਾ ਸੁੱਚਾ। ਹੁਣ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਜਿਹੜੇ ਉਦੋਂ ਸਹੀ ਸੀ ਉਹ ਹੁਣ ਸਹੀ ਨੇ ਉਹ।
ਕਮਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੰਨਾ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਧੰਨਵਾਦ ਜੀ, ਤੁਸੀਂ ਵੀ ਜਿਹੜਾ ਸਮਾਂ ਕੱਢ ਕੇ ਲੋਕਾਂ ਤੱਕ ਇਹ ਵਿਚਾਰ ਪਹੁੰਚਾ ਰਹੇ ਹੋ। ਅਸੀਂ ਕਹਿੰਦੇ ਹਾਂ ਵੀ Mann Media ਜਿਹੜਾ, ਕਿਉਂਕਿ ਜਿਹੜੀ ਵੱਡੀ ਜਿਹੜੀ ਇਹ ਮੀਡੀਆ, ਇਹ ਤਾਂ ਪੂਰਾ ਕਾਰਪੋਰੇਟ ਘਰਾਣਿਆਂ ਨੇ ਖਰੀਦ ਰੱਖਿਆ, ਸੱਠ ਦੇ ਕਰੀਬ ਚੈਨਲ ਨੇ, ਤੇ ਹੁਣ ਹੌਲੀ ਹੌਲੀ ਇਹ ਆਮ ਲੋਕਾਂ ਤੋਂ ਜਿਹੜਾ ਇਹ ਮਤਲਬ ਆਪਣਾ ਮੀਡੀਆ ਮਤਲਬ ਛੋਟਾ, ਇਹਦੇ ਤੇ ਵੀ ਇਹ ਕੰਟਰੋਲ ਕਰਦੇ ਨੇ, ਉਹਦੀ ਬੰਦ ਕਰ ਦਿੰਦੇ ਨੇ। ਅਸੀਂ ਕਹਿੰਦੇ ਵੀ ਤੁਸੀਂ ਲੋਕਾਂ ਦੀ ਗੱਲ ਲੋਕਾਂ ਤੱਕ ਪਹੁੰਚਾ ਰਹੇ ਹੋ ਸਰਕਾਰ ਦੇ ਖਿਲਾਫ। ਉਹ ਤਾਂ ਇੱਕ ਪੱਖ ਹੀ ਦਿਖਾਉਂਦੇ ਨੇ ਸਰਕਾਰ ਪੱਖੀ, ਜਿਹੜੇ ਮੀਡੀਆ ਗੋਦੀ ਮੀਡੀਆ ਕਹਿ ਦਿੰਦੇ ਆ ਜਿਨ੍ਹਾਂ ਨੂੰ, ਹਿੰਮਤ ਨਹੀਂ ਪੈਂਦੀ ਉਹਨਾਂ ਦੀ। ਤੁਸੀਂ ਇੱਕ ਸੱਚਾਈ ਦੇ ਉੱਤੇ ਤੁਰ ਕੇ ਲੋਕਾਂ ਤੱਕ ਲੋਕਾਂ ਦੀ ਗੱਲ ਪਹੁੰਚਾ ਰਹੇ ਹੋ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਜਿਹੜੇ ਸੁਣਦੇ ਦਰਸ਼ਕ ਨੇ ਉਹਨਾਂ ਦਾ ਵੀ ਇਹੋ ਜਿਹੇ ਚੈਨਲਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਅਸੀਂ ਇਹ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ।